ਬੀਬੀ ਜੀ, ਗੁੱਡ ਮਾਰਨਿੰਗ। ਠੀਕ ਠਾਕ ਹੋ?
ਠੀਕ ਆ।
ਅੱਜ ਬੱਦਲਵਾਈ, ਅੱਜ ਬਾਹਰ ਨਹੀਂ ਨਿਕਲ ਹੋਣ ਡਿਆ ਹੈ।
ਹੈਂ?
ਅੱਜ ਧੁੱਪ ਨਹੀਂ ਚੜ੍ਹੀ ਹੈ।
ਧੁੱਪ ਨਹੀਂ ਅੱਜ ਚੜ੍ਹੀ।
ਅੱਜ ਠੰਡ ਵਾਲਾ ਹੀ ਮੌਸਮ ਆ।
ਅੱਜ ਠੰਡ ਆ।
ਤੇ ਅੱਜ ਸਾਡੇ ਜਨਾਬ ਵੀ ਰਜਾਈ ਹਾਂ, ਤੁਹਾਡੇ ਵਾਸਤੇ।
ਵਾਸਤੇ ਤਾਂ ਠੰਡਾ ਨਹੀਂ ਨਾ। ਹੈਂ?
ਹੀਟਰ ਲਾ ਦਈਏ ਆਲੇ ਦੁਆਲੇ?
ਹੈਂ?
ਹੀਟਰ ਲਵਾ ਦੇਵਾਂ ਆਲੇ ਦੁਆਲੇ?
ਹਾਂ, ਹੀਟਰ ਲਵਾ ਦੇ।
ਦੱਸੋ ਕਿੱਦਾਂ ਕਰੀਏ?
ਨਹੀਂ, ਨਹੀਂ, ਹੀਟਰ ਹੂਟਰ ਤਾਂ ਕੀ
ਇਹ ਕੀ ਕਸ਼ਮਕਸ਼ ਕੀ ਚੱਲ ਰਹੀ ਆ? ਕੀ ਚੱਕਰ ਕੀ ਆ?
ਚੱਕਰ ਤਾਂ ਕੋਈ ਨਹੀਂ।
ਦੱਸ।
ਕੰਨ ਖੁਰਕਣ ਡਈ।
ਬੜੀ ਕੰਨ 'ਚ ਖੁਰਕ ਹੁੰਦੀ ਏ ਤੇਰੇ।
ਬਹੁਤ ਹੁੰਦੀ ਖੁਰਕ।
ਹੈਂ? ਆਖੇ ਲੱਗ ਜਾ।
ਅੱਖਾਂ 'ਚ ਖੁਰਕ, ਕੰਨਾਂ 'ਚ ਖੁਰਕ, ਗਲੇ 'ਚ।
ਅੱਛਾ, ਅੱਛਾ।
ਬਹੁਤ ਖੁਰਕ।
ਮਾਲ ਮੂਲ ਤਾਂ ਨਹੀਂ ਖਾਣ ਲੱਗ ਪਈ, ਇੰਨੀ ਖੁਰਕ ਹੁੰਦੀ ਆ?
ਹਾਏ, ਮਾਲ ਵੀ ਖਾ ਲਈਦਾ।
ਹੈਂ?
ਹੋਰ ਖਾ ਲਈਦਾ।
ਆਡੀਅੰਸ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ।
ਹੈਂ?
ਆਡੀਅੰਸ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਹੋ ਕਿਆ?
ਠੀਕ ਠਾਕ ਹੋ?
ਆਪਾਂ ਵੀ ਕਿਹਾ ਕਾਇਮ ਆ।
ਅਸੀਂ ਵੀ ਠੀਕ ਠਾਕ ਆ।
ਹਾਂ, ਅੱਜ ਕਿਹਾ ਜੇ ਰਜਾਈ 'ਚ ਆ।
ਅਜੇ ਰਜਾਈ 'ਚ ਆ।
ਅਜੇ ਕਰਦੇ ਆਂ ਗੱਲਬਾਤ।
ਆ ਜਿਹੜੀ ਕੋ ਧੁੱਪ ਚੜ੍ਹਦੀ ਤਾਂ।
ਹਾਂ, ਧੁੱਪ ਦਾ ਤੇ ਔਖਾ ਹੀ ਆ, ਚਲੋ ਬਾਹਰ ਨਿਕਲ ਕੇ ਗੱਲਾਂ ਬਾਤਾਂ ਮਾਰਦੇ ਆਂ।
ਦੇਖਦੇ ਆਂ, ਕੋਈ ਗੱਲ ਨਹੀਂ।
ਪਹਿਲਾਂ ਬਾਹਰ ਦਾ ਮਾਹੌਲ ਦੇਖ ਲਈਏ, ਹੈਂ।
ਹਾਂਜੀ, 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 ਚਲੋ ਠੀਕ ਠਾਕ ਰਹੋ, ਮਹਾਰਾਜ ਤੰਦਰੁਸਤੀਆਂ ਰੱਖੇ।
ਕਰਦੇ ਆਂ ਸਟਾਰਟ ਕੰਮ। ਲਓ ਜੀ, ਬੰਦੇ ਸਾਡੇ ਚੱਲੇ ਆ ਟਰਾਲੀ ਸੈੱਟ ਕਰਾਉਣ, ਕਿਉਂਕਿ ਕੱਲ੍ਹ ਖਰੇ ਪਰਸੋਂ ਨੂੰ ਜਾਣਾ ਅਨੰਦਪੁਰ ਸਾਹਿਬ। ਤੇ ਟਰਾਲੀ ਦੇ ਉੱਪਰ ਪੈਪ ਲਵਾਉਣ ਚੱਲੇ ਆ ਤੇ ਆ ਰਹੇ ਆ, ਬਾਹਰ ਨਿਕਲਦੇ ਤੁਹਾਨੂੰ ਦਿਖਾਉਂਦੇ ਆ। ਇਹ ਹੈਗਾ ਸਾਬੀ ਵਾਲਾ ਟਰੈਕਟਰ, ਠੀਕ ਹੈ ਜੀ। ਆਹ ਸਾਡਾ ਘਰ ਆ, ਆਹ ਸਾਡਾ ਪਿੰਡ ਆ, ਆਹ ਪਿੰਡ ਵਾਲਾ ਗੁਰਦੁਆਰਾ, ਆਹ ਨਿਸ਼ਾਨ ਸਾਹਿਬ ਝੂਲਦਾ ਪਿਆ ਨਾ, ਤੇ ਆਹ ਵਾਲਾ ਸਾਡੇ ਪਿੰਡ ਵਾਲਾ ਗੁਰਦੁਆਰਾ ਸਾਹਿਬ ਆ, ਤੇ ਜਿਹੜਾ ਉਹ ਦਿਖਾਇਆ ਸੀ ਉਹ ਬਾਹਰ ਵਾਲਾ ਆ। ਆ ਗਏ ਜੀ, ਚੋਬਰ ਆ ਗਏ। ਤੇ ਲਓ ਜੀ। ਹੈਲੋ ਹਾਏ ਤੇ ਕਰ ਦੇ ਓਏ। ਸੁਣਿਆ ਨਹੀਂ ਬੰਦੇ ਨੇ। बातों से तो काम चलता है।
अच्छा, देखो।
बड़ी हिंदी बोलती है, क्या है?
हाँ, ऐसे बोलती है।
पंजाबी में बात किया करो मेरे से, ठीक है?
बच रही है तेरे को।
हाँ, नवनीत बोल रही है, बूढ़ी बड़ी शैतान है तुम्हारी।
हाँ, देख ला।
ठीक है।
नहीं तो क्या तू?
बोला है उसने।
बोला है।
बोला है उसने।
बोला है।
कहती है, इसको सांभ कर रखा करो।
हमारे को ऐसा बोलता है।
हमारे को ऐसा बोलता है तो ਬਿਹਾਰ ਚੋਂ ਭਈਆਂ ਚੋਂ ਰਹਿ ਕੇ ਤਾਂ ਹਿੰਦੀ ਇਦਾਂ ਦੀ ਬੋਲਦੀ ਆ। ਹਾਂ, ਕੋਈ ਕਿੱਦਾਂ ਬੀਬੀ, हमको?
हाँ।
हमको ਇਦਾਂ ਬੋਲ ਕੇ ਦੱਸ, हमको ਹਿੰਦੀ ਬੋਲ ਕੇ।
ਕੀ ਬੋਲਣਾ?
ਉਹ ਕਹਿਣੀ ਕਿ हमको ऐसा बोला है ਕਿ ਨਹੀਂ?
ਮੈਂ ਕਿਹਾ, हमको ऐसा बोला है।
ਹਾਂ, ते तुमको ऐसा बोलना है और किसको बोलना? तुम्हारे से हम डरता है?
हमारे को नहीं ऐसा बोलना।
बल्ले तुम्हारे बीबी, तुम उड़ीसा की भैया रानी है, इसलिए हिंदी बोलती है तुम।
हाँ जी।
हैं?
बोलती पड़ती है।
बोलती पड़ती है। क्यों बोलनी पड़ती है? जब हमें पंजाबी आती है तो हिंदी क्यों बोलनी पड़ती है?
तेरे पर क्या ना बोलती है।
हाँ, मेरे पर क्या ना बोलती, मैं भैया हूँ?
और क्या?
अच्छा, <laughs> और क्या, मैं भैया हूँ? भैया हूँ मैं?
भैया हो तुम।
तुम्हारा गला घूट दूंगा मैं।
नहीं, हमारा नहीं गला घूट सकता कोई।
घूट सकता हूँ मैं।
नहीं।
हमारे पास बहुत हिम्मत है रे बुढ़िया।
हमारे को अपन को रिवाल्वर है।
कहाँ रिवॉल्वर है?
है, चला देगा।
चला दे, चला के बता।
गोली चला देगा।
हमें चला देगा। बुढ़िया बहुत शैतान है ये, बहुत शैतानी करती है ये बुढ़िया। ये बुढ़िया बोलने लगी, देख नहीं है, हैं?
मैं ਹੁਣ शैतान हो गई।
मेरी घरवाली को कल तुम बोल रही थी ना, तुम्हारा बहुत मैं नुकसान करूंगा।
मेरा कोई नुकसान नहीं कर सकता।
कर सकता है, तुम यहाँ बदमाशी नहीं चला सकती हमारे घर में।
कोई नहीं कर सकता।
ठीक है।
ਤੁਸੀਂ ਤਿਆਰ ਹੋ ਮੇਲੇ ਵਾਸਤੇ।
तुम आज मेले में जाना है और तुम्हारी परमिशन लेके जाना है। हम जाएंगे तो जाएंगे, हर साल जाते हैं, हम तुमसे कोई डरते नहीं हैं।
ਜਾਓ, ਜਾਓ।
आनंदपुर साहब जाएंगे मेले में।
ਜਾਓ ਜੀ, ਜਾਓ ਜੀ।
तुम भी चलो।
ਸਾਨੂੰ ਕਿਹਨੇ ਖੜਨਾ?
क्यों, तुम जा सकती हो ट्राली पर ਤੇ ਚੱਲ ਪੋ। ਇਹ ਮੁੜ ਕੇ तुम्हारा ਲੱਕ दुखने लगेगा।
ਲੱਕ ਛੱਡ ਕੇ ਲੱਤਾਂ ਨਹੀਂ ਤੁਰਦੀਆਂ।
ਤੇ ਤਿਆਰ ਹੋ ਗਈ ਜਾਣ ਨੂੰ, ਕਹਿੰਦੀ ਮੈਨੂੰ ਖੜਦਾ ਨਹੀਂ ਕੋਈ। ਜਾਣਾ ਆ?
ਨਾ ਭਰਾ।
ਦੇਖ ਲਾ ਜਾਣਾ ਤੇ।
ਨਾ ਭਰਾਵਾ।
ਹੈਂ, ਮੁੜ ਕੇ ਉੱਥੋਂ ਸਟ੍ਰੈਚਰ 'ਚ ਪਾ ਕੇ ਲਿਆਉਣਾ ਪੈਣਾ ਤੈਨੂੰ ਫੇਰ।
ਨਾ, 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 ਮੈਂ ਨਾ, ਫੇਰ ਤੁਰਨਾ ਹੋਏ ਤੇ ਜਾਣ
ਵੀਲ ਚੇਅਰ ਤੇ। ਆ ਤੇ ਫੇਰ ਤਾਂ ਹੀ ਨਹੀਂ ਤੈਨੂੰ ਖੜੀ ਦਾ।
ਆਹੋ, ਉਹੀ ਨਾ।
ਫੇਰ ਭੂਆ ਤੇ ਛੱਡ ਆਈਏ।
ਬੰਦਾ ਮਾੜਾ ਮੋਟਾ ਫਿਰੇ ਤੁਰੇ ਫੇਰ ਤਾਂ।
ਭੂਆ ਤੇ ਛੱਡ ਆਈਏ ਦੋ ਕੁ ਦਿਨ।
ਛੱਡਿਓ।
ਉਹ ਤੇ ਅੱਗੇ ਤਿਆਰ ਰਹਿੰਦੀ ਐ ਕਿ ਦੋ ਦਿਨ ਮੈਨੂੰ ਕਿਤੇ ਘੁੰਮਣ ਫਿਰਨ ਨੂੰ ਮਿਲ ਜੂ। ਐਡੀ ਚਲਾਕ ਬੁੱਢੀ ਐ ਨਾ ਇਹ।
ਘੁੰਮਣਾ ਮੈਂ ਕਿੱਥੇ ਆ?
ਲੈ।
ਤੁਰ ਮੇਰੇ ਤੋਂ ਹੁੰਦਾ ਨਹੀਂ, ਘੁੰਮਣਾ ਲੱਭਣ।
ਉਹਦਾ ਤੇਰਾ ਡਾਲੋਵਾਲ ਜੀ ਤੇ ਬੜਾ ਲੱਗਦਾ ਭੂਆ ਕੋਲ, ਜੋ ਮਰਜ਼ੀ ਕਹਿ, ਨਹੀਂ ਲੱਗਦਾ?
ਤੇ ਹੁਣ ਤੁਸੀਂ ਫੇਰ ਮੈਨੂੰ ਫਾਇਦਾ ਤੇ ਦੇਣਾ ਹੀ ਆ।
ਨਹੀਂ, ਜੀ ਨਹੀਂ ਲੱਗਦਾ ਤੇਰਾ?
ਨਹੀਂ, ਜੀ ਤਾਂ ਲੱਗਦਾ, ਕੋਈ ਗੱਲ ਨਹੀਂ।
ਤੇਰੀਆਂ ਕੁੜੀਆਂ ਆ, ਤੇਰੀਆਂ ਪੋਤ ਨੂੰਹਾਂ ਆ, ਪੋਤ ਨੂੰਹਾਂ ਕੀ ਦੋਹਤ ਨੂੰਹਾਂ?
ਦੋਹਤ ਨੂੰਹਾਂ।
ਕਿੰਨਾ ਤੇਰਾ ਕਰਦੀਆਂ ਆ।
ਬੜਾ ਕਰਦੀਆਂ ਵਾ। ਦੋਹਤੇ ਮੇਰੇ ਬੜੇ ਚੰਗੇ।
ਉਹ ਬੀਬੀ, ਚੰਗੇ ਇੱਥੇ।
ਮੈਨੂੰ ਕੱਲ੍ਹ ਖੜਦੇ।
ਕਿਤੇ 100 ਰੁਪਈਆ ਤੈਨੂੰ ਪਿਆਰ ਨਹੀਂ ਦੇ ਕੇ ਜਾਂਦੇ, ਚੰਗੇ ਪਤਾ ਨਹੀਂ ਕਾਹਦੇ ਆ।
ਮੇਰਾ ਦੋਹਤਾ 500 ਰੁਪਈਆ ਦੇ ਗਿਆ।
ਬਸ ਕਰ, ਬਸ ਕਰ।
ਸਹੁੰ ਲੱਗੇ।
ਦਿਖਾ ਮੈਨੂੰ।
ਸਹੁੰ ਲੱਗੇ।
ਕੱਢ ਕੇ ਦਿਖਾ।
ਤੇ ਕੱਲ੍ਹ ਦੱਸੇ ਨਹੀਂ ਕੱਲ੍ਹ।
ਮੈਨੂੰ ਦੇ 1000 ਰੁਪਈਆ।
ਲੈ ਲੈ।
ਸਾਰੇ ਦੇ ਦੇ ਜਿੰਨੇ ਹੈਗੇ ਆ।
ਨਾਲੇ ਤੇਰੇ ਕੋਲ ਤਾਂ ਹੁਣ ਬਹੁਤ ਆ, ਹੁਣ ਵੀ ਤੂੰ ਮੰਗਦਾ ਰਹਿੰਦਾ, ਤੇਰੀ ਆਦਤ ਚੰਦਰੀ ਆ ਮੰਗਣ ਵਾਲੀ। ਹੈਂ?
ਮੰਗਣ ਵਾਲਾ ਬੀਬੀ ਕੋਲ ਸਵਾਦ ਆਉਂਦਾ ਨਾ ਲੈਣ ਦਾ, ਉਹ ਨਹੀਂ ਨਾ ਆਉਂਦਾ। ਹੈਂ?
ਲੈ ਲਈਂ, ਉਹ ਲੈ ਲਈਂ, ਕੋਈ ਗੱਲ ਨਹੀਂ।
ਗੁਗਲੂ ਆ ਤੂੰ ਮੇਰੀ ਗੁਗਲੂ।
ਲੈ ਲਈਂ।
ਬੀਬੀ, ਆਹ ਕੱਲ੍ਹ ਹੀ ਖੜੋ ਗਈ ਲਾਗੇ ਸਾਡੇ।
ਛੋਟਾ ਦੋਹਤਾ ਦੇ ਕੇ ਗਿਆ ਸੀ।
ਇਹ ਕੱਲ੍ਹ ਬੀਬੀ ਨੇ ਚੁਗਲੀਆਂ ਕੀਤੀਆਂ ਤੁਹਾਡੀਆਂ, ਪਤਾ? ਕਹਿੰਦਾ ਲੜ ਕੇ ਚੱਲ ਜਾਂਦੀ ਆ, ਕਹਿੰਦੀ। ਕੀਤੀਆਂ ਇਹਨੇ, ਕੀਤੀਆਂ ਨਾ ਕੱਲ੍ਹ। ਕਹਿੰਦੀ ਲੜ ਕੇ ਚੱਲ ਜਾਂਦੀ, ਇੰਨਾ ਪਿਆਰ ਕਰੀਦਾ ਤੇ।
ਮੈਂ ਤਾਂ ਨਹੀਂ, ਤੁਹਾਡੇ ਨਾਲ ਨਹੀਂ ਕਿਹਾ, ਮੈਂ ਇਹਨੂੰ ਕਿਹਾ ਸੀ میں۔
ਤੂੰ ਆਪਣੇ ਪੇਕਿਆਂ ਤੋਂ ਹੁਣ ਤੱਕ ਨਹੀਂ ਨਿਕਲਦੀ। ਹੁਣ ਤੈਨੂੰ ਕਹਿ ਦਈਏ ਨਾ, ਉਹ ਜਿੱਦਾਂ ਮੱਝ ਉਹ ਚੋਂ ਛੱਪੜ ਚੋਂ ਨਹੀਂ ਨਿਕਲਦੀ, ਓਦਾਂ ਤੂੰ ਪੇਕਿਆਂ ਚੋਂ ਨਹੀਂ ਨਿਕਲਦੀ।
ਹਾਂ, ایداں ای آ، ایداں ای پیکے۔
ਆਪਣੇ ਭਰਾਵਾਂ ਬਾਰੇ ਤੂੰ ਹੁਣ ਤੱਕ ਨਹੀਂ ਗੱਲ ਸੁਣਦੀ। ਬੁੱਢੇ ਹੋ ਗਏ ਓ।
ਪੇਕੇ ਚੀਜ਼ ਈ ایداں دی آ۔
ਇੱਕ ਭਰਾ ਬੀਬੀ ਰਹਿ ਗਿਆ ਆ ਵੀ ਜਿਹੜਾ ਭਲਵਾਨ ਸੀਗਾ, ਉਹਦੇ ਬਾਰੇ ਕੋਈ ਗੱਲ ਚਾਨਣਾ ਪਾ ਕੋਈ।
ਭਲਵਾਨ ਵਿਚਾਰਾ, اوہدے ਬਾਰੇ ਕੀ ਚਾਨਣਾ ਪਾਉਣਾ؟ اوہ ਛਿੰਝਾਂ ਛੁੰਝਾਂ ਘੁਲਦਾ سی، ہور کی سیگا۔
ਕਿਤੇ ਅੰਕਲ ਇੱਥੇ ਹੁੰਦੇ, ਉਹ ਤਾਂ ਗੱਲਾਂ ਸੁਣਨੀਆਂ ਸੀ ਆਪਣੇ ਭਰਾਵਾਂ ਦੀਆਂ, ਤੁਹਾਡੇ ਦੀਆਂ। ਕਿਤੇ ਆਉਣਗੇ ਨਾ, ਫੇਰ ਸੁਣਾਂਗੇ। ਉਹ ਤਾਂ ਬੜੀਆਂ ਘੈਂਟ ਗੱਲਾਂ ਸੁਣਾਉਂਦੇ ਆ।
2-2, 3-3 ਮਹੀਨੇ گھر نہیں آؤندا ہوندا۔
ਅੱਛਾ।
ਛਿੰਝਾਂ ਦੇ وچ۔
ਅੱਛਾ।
ਛਿੰਝਾਂ ای تاں۔
ਤੂੰ ਵੀ ਤਾਂ ਹੀ ਖੁਰਾਕ ਖਾਧੀ ਲੱਗਦੀ, ਤਾਂ ਹੀ ਇੰਨਾ ਟਾਈਮ ਕੱਢ ਗਈ ਹੈਂ।
ہاں، ਬੜੀ ਖੁਰਾਕ ਮੈਂ ਭਰਾਵਾਂ ਨਾਲ ਬਰਾਬਰ کھادی۔
ਤੇ ਬੀਬੀ ਕਿੱਦਾਂ ਭਲਵਾਨੀ ਕਰਦਾ ਹੁੰਦਾ ਸੀ?
ਭਲਵਾਨੀ ਕਰਦੇ ਘੁਲਦਾ ਸੀਗਾ।
ਅੱਛਾ, ਜਿੱਤ ਕੇ ਵੀ ਆਉਂਦਾ ਸੀ ਕਿ ਹਾਰ ਕੇ ਆਉਂਦਾ ਸੀ?
ਨਾ, ਜਿੱਤ ਕੇ ਆਉਂਦਾ ਸੀਗਾ। ਬੜੇ ਹੈ ایداں جداں دیکھن نوں مٹھا جیہا ای لگدا سیگا۔
ਹਾਂ।
پر داء بڑے جاندا سی۔
ਅੱਛਾ।
اوہدے کول سکھن آؤندے سی کئی۔
ਮੁੰਡੇ ਚੇਲੇ। ਤੇ ਜਿਹੜਾ ਇੱਕ ਉਹ ਮੁੰਡਾ ਏਦਾਂ ਹੋ ਗਿਆ ਸੀ, ਕਿੱਦਾਂ? ਗੱਲ ਛੋਟੀ ਜਿਹੀ ਦੱਸਣੀ ਆ ਸਿਰਫ, ਐਨੀ ਵੀ ਏਦਾਂ ਹੋਇਆ, ਏਦਾਂ ਹੋਇਆ, ਉਹ ਦੱਸ।
اوہ ایداں ای ہوئی وی اگے وی روز جاندے سیگے۔
ਹਾਂ।
روز ਜਾਂਦੇ، کشتیاں کردے سی، باہر جا کے نا اک دوجے نال گھلدے سی، داء کھیڈدے سی۔
ਅੱਛਾ۔
ایسا داء کھیلیا، ایہہ پیا پٹھا، دھون دا منکا ٹٹ گیا۔
نہیں، دونے جنے جداں گھلدے سی روز۔
دونے روز جاندے سی۔
جداں اپنا زور کردے ہوندے۔
کھیلن روز ਜਾਂਦੇ سی، سچ۔
ਅੱਛਾ، ਜ਼ੋਰ ਕਰਦੇ ਸੀ۔
ਜ਼ੋਰ کردے روز ای دکان نوں جانا اوہناں نے تاں جا کے واہناں ਦੇ وچ تاں جا کے گھلنا کرنا۔
ਤੇ ਫੇਰ ਉਹਨਾਂ ਦਾ
جداں قسمت ایداں ہوندی اے۔ تہاڈے ورگا جوان سی منڈا بڑا۔
پنڈ دا ای سیگا؟
پنڈ دا لوہارا۔
ਅੱਛਾ، ਯਾਰ ਦੋਸਤ ای سیگا؟
ایہدا چاچا سیگا۔
ਅੱਛਾ, ਸੇਮੇ ਦੀ ਘਰ ਦੀ ਦਾ۔
آہ جیہڑی سیمے دی ووہٹی دا سکا چاچا سی۔
ਅੱਛਾ, ਤੇ ਏਦਾਂ ਮਤਲਬ ਉਹਲੇ ਈ ਹੋ ਗਿਆ ਫੇਰ?
چھ بھرا سی اوہ۔
نہیں، اوہلے وی داء آیا کوئی، ہے نا، ہے نا؟
اوہنے داء ایسا اوہنے داء کھیڈیا۔
بھرا تیرے نے؟
چک کے ماریا تے اگے وی کھیڈدے سی، دھون دا منکا ٹٹ گیا۔
اوہو۔
اوہ فیر نا، اچھا۔ اوہنے فیر دل وی لیاندا، گھر لیاندا اوہنوں۔
تے اوہناں نے فیر ناں نوں نہیں لایا کوئی سی نہیں ایداں؟
لمبڑاں نے بڑا زور لایا وی ایہناں نوں پھساؤنا۔
اچھا۔
اوہنے بیان دتے منڈے نے۔ بیان تے کہندے وی ایہدا کوئی قصور نہیں، ایہنوں کچھ نہ، ایہنوں کوئی تتی وا نہ لگے، ایہہ اسیں اگے وی جاندے۔
دیکھ لا کڈا جی، ہے نا، پریوار دا جگرا وی اینی گل کہہ دینی وی، آہ تے گل وی صحیح آ، گھلدے ہویا۔
چھ ست بھرا سی۔ اچھا۔ سب کجھ کر سکدے، لمبڑاں نے پورا زور لایا۔ اوہ کہندے وی ایہدا کوئی قصور نہیں، اسیں اگے وی کھیڈدے سی، اگے وی کبڈی کھیڈنی، گھلنا بڑا، پر میری قسمت ایداں ہوئی۔ کہندا میری ایداں قسمت ایہدے ہتھوں لکھی ہوؤگی۔
تے توں کی کیتا؟
پر ایہنوں کچھ نہیں ہونا چاہیدا۔
توں کیتا کوئی زندگی چ؟
میں کی؟
توں بس چوری مکھن گھیو گریاں چھکا چھڈیاں اوہناں دیاں۔
میٹ وی کھادا سی اک واری۔
او تیرا بھلا ہو جے تیرا۔
ایہہ میٹ کھادا سی نا چوری، دس مینوں۔
بیمار سی۔
بی بی، سچائی دسنی، اک جنا بولوگا، کی ہویا سی دس۔
بیمار سیگی میں۔
اچھا۔
میں بڑی بیمار، مینوں آرام نہیں آؤندا، میرے پیر تھلے آ گئے۔
آ لے، لے، پیر تیرے تھلے نہیں آؤندے۔
تے
ہاں، ہاں۔
بیمار سیگی تے میں نا پچھے ساڈے ایداں سی نا کمرے، اک گاڑی صوفہ سیگا، اوہنوں صوفہ آہندے ہوندے سی۔ پچھے پچھلا اندر کہندے سی۔ اوداں ای لما اوہ سیگا تے دو دروازے سی اوہنوں۔ تے اندر نوں میں نا جدوں گئی تاں مینوں واشنا جیہی آئی، جداں بڑی چنگی جیہی واشنا آؤندی۔
چنگی جیہی؟ تکھی جیہی؟
تکھی جیہی، کراری جیہی۔
اوہ میرے وچ سی بھراوا کوئی چیز، میں کوئی چیز ٹپی سی۔
اچھا۔
پہاڑاں نوں جاندے، اودھر ٹپ لئی۔
اچھا، توں کوئی چیز ٹپ لئی سی؟
ہاں، چیز، اوہ جداں کسے نے جداں کسے نے نہاؤن کیتا ہوندا نا۔
ایتھے بولدا سی کوئی۔ ٹونا کیتا ہوندا جداں۔
ٹونا جداں کیتا ہوندا۔
اچھا۔
تے اودوں توں میں ویسے ای بیمار ہوئی، میرے بھرا نے بڑا علاج کرا، مینوں آرام نہ آوے۔
اچھا۔
میٹ کھا کے آ گیا۔
گل سن لین دے ہن بی بی دی۔
نال ای نا، جاں میں نا پتیلے دا ڈھکن چکیا تاں اجے گرم ای سیگا میٹ۔ تاں میں کیتا لے کے بھانڈا کوئی تاں تھوڑا جیہا پا لیا وچ۔ بیٹ بیٹ نئیں، تری تری پا لئی۔ تاں ماں ਮੇਰੀ اتے ای آ گئی۔
ہاں۔
ماں میری۔
لگا، لتھا فینٹا فیر؟
ہیں؟
فینٹا لتھا؟
تینوں نا فینٹا۔
گل سنو ہن پوری۔
اوہ کہندا، ہاں، کہندی آ، ہاں، سویرے توں کرن ڈئی ہاں۔ میں وا دسی دا کسے نوں، میرا جی کردا۔
کھان نوں جی کردا۔
میں کھا تاں لیا اوہ۔
اچھا۔
کھا لیا، پر ماں نے میری نال دسیا، دس وی دتا سچ۔ اوہ کہندی آ، اوہ کہندا، توں گرج بننا۔ اوہنے ਮੇਰੇ ਭਰਾ نوں کہیا، جیہنے رنھ کے رکھیا سی۔
کی کہندے، گرج بننا؟
اوہ جیہڑا مر گیا نا منڈا، آہو۔ اوہدے نال ای سی نا، اوہناں نے ککڑ ککڑ وڈھ کے تے اوہ بنایا سیگا۔
اچھا۔
تے میرا بھرا نہیں کھان دیندا ہوندا ایہہ چیز، جیہڑا بھلوان سیگا۔ ہاں۔ کہندا، توں گرج بننا ہن کہندا۔
گرج ال۔
اچھا۔ تے ال ای آ توں۔
فیر تاں ਮੇਰੀ ਮਾਂ ਕਹਿੰਦੀ اے، ایہدے وس دی گل کوئی نہیں، جیہڑی ایہدے وچ چیز آ نا، اوہنے کھانا۔
ہاں، تیرے چ چیز کدوں دی آ گئی؟ مینوں تے ایہہ حیرانگی، تیرے چ وی چیزاں آؤندیاں سی۔ توں کسے چ چل جائیں تے گل وکھری آ۔
میرے توں ترنا ہووے، مینوں جیہڑی چیز اوہ ٹپ رہی نا، آہو۔ تے میریاں لتاں توں نا میری بھین نے میرے چپیڑ ماری وڈھ کے۔
اچھا۔
تاں میرا نک چوں خون نکلن لگ پیا۔
اچھا۔
میں اک تاں چنی نوں لایا جنا سی نا خون، تگڑی میں ماڑی موٹی۔
ہاں، ہاں، ہاں۔
12-13 ਸਾਲਾਂ ਦੀ سی۔
اچھا۔
تاں اوہ نا میری چنی کھوہوے پئی دھو دیواں تے گھر جا کے ایہنوں دسنا وی مینوں ماریا۔
اچھا۔
تاں ایہنوں گالاں پے جانیاں۔
اچھا۔
میں نہ دیواں، میں کہیا میں ایداں ای کھڑنی، میں ماں نوں تے بھائیے نوں دسنی۔ بھائیا ای پیو نوں کہندے ہوندے۔
اچھا۔
اوہنے زور نال کھوہ کے نا اک تلاء جیہا آیا تے اوتھے اوہ دھو تی چنی۔
اچھا۔
تے ایداں کئی گلاں پرانیاں بتھیریاں۔
اچھا۔
اوہ نا ساڈے وچ ہوندے سی لوہار۔
ہاں۔
اوہ جگہ ہوندی سی بڑی دور کتے، جدھر بہہ دلو کہندے آ۔
ہاں۔
اودھر اوہ جگہ ہوندی، اوہ اوتھے اوہنوں مندے ہوندے سی۔ تے اسیں وی نال چل جانا، ایدھر ساڈے گھر چ سی لوہار۔
اچھا، تاں فیر ٹونا ٹانا کوئی ٹپیا گیا تیرے توں؟
ہاں، اوہ فیر ساڈے نا اک اوہناں لوہاراں دے وچوں اک بڈھا سیگا، اوہ جاندا ہوندا سی ایہو جیہا اورا پرا۔ اوہنے فیر دسیا۔
فیر توں ٹھیک کداں ہوئی؟
ٹھیک ایداں ای فیر ہو گئی، چھیتی نے علاج کیتا فیر میرا۔
اچھا، کی؟
اوہ کہندا وی ایہہ جیہڑی چیز ٹپی اے، ایہہ بڑی بڑی بہت خطرناک سیگی۔
ہاں۔
اینا شکر کرو بئی ایہہ بچ گئی اے۔
تیرے توں خطرناک سی بی بی؟
ایہدا نقصان نہیں ہویا کوئی؟
نقصان نہیں۔
ہیں بی بی؟
ایداں دیاں ਗੱਲਾਂ ਸੁਣਾਇਆ کر نا پرانیاں۔
تیرے توں وی خطرناک۔
بی بی، تسیں کہندے کہ اوداں میں جٹی آں تے تہاڈے نک چوں خون کڈھتا اوہنے۔
آ لے۔ تے جیہنے کڈھیا اوہ وی جٹی سیگی اگیوں۔
اوہ وڈی جٹی سی۔
اوہ بھین بھرا لڑدے۔
اوہ وڈی جٹی سی۔
ہاں۔ ایہہ پمپ دین ڈیا۔
بدھو پر نا بھگالے ویاہی، اوہ میری بھین میرے توں وڈی سی۔
ہیگی بی بی اجے؟
نہیں، نہیں، ساریاں بی بی دیاں بھیناں پوریاں ہو گئیاں، اک بی بی آ، ویکھ لو۔
اسیں بھین بھرا دو۔
سچ تہانوں ਗੱਲ دساں، ہیں بی بی، اک منٹ، ہن اپنے بھراواں بارے دس کہ بھرا کنے سی، بھیناں کنیاں سی، فیر دس وی ہن کون کون آ، بھراواں چوں کنے آ؟
بھرا میرا ہن اکو ای آ وچارا۔
چار بھرا سیگے؟
چار، چار۔ جیہڑا ایئر فورس دے وچ نوکری اوہنے کیتی۔
چار کہ پنج بھرا سی؟ پنج بھرا۔
پنج بھرا سی۔
اچھا، پنج بھرا سیگے۔
چار بھیناں سی اسیں۔
چار بھیناں سی۔ ایئر فورس چ ترسیم مامے نے کیتی آ۔ بی بی دے بی بی دے اوہ چھوٹا بھرا اے نا ساریاں نالوں؟
کوئی نہیں پڑھیا، اوہ ای پڑھیا۔
چھوٹا، ہاں۔
نہیں، ترسیم تے کھیم جیہڑے آ نا، توں وی چھوٹے آ۔
ایہہ چھوٹے آ۔ مطلب جیہڑے چھوٹے بھرا آ نا بی بی دے، اوہنے ایئر فورس چ نوکری کیتی آ ترسیم مامے نے۔ تے نال کھیڈدا سی ماما کبڈی۔
35 سال باہر رہیا اوہ، 35 سال۔ نیانے اوہدے سارے باہر ای ہوئے آ۔
ترسیم مامے دے؟
ہاں، بٹو رہندا ہوندا سی ایتھے۔
دیکھ لو ہن چلو عمر اینی ہو گئی آ، فیر وی اجے تک فٹ آ ماما، کتے درشن کرواواں گے۔ تے مطلب ہن اوہدا تھوڑا جیہا رہ گیا ماما، پر
ہن تاں وچارا کالا دھوں ہو گیا، ایداں وچارا ایداں ای آ۔
صرف اکو بھرا رہ گیا بی بی دا۔ تے
چاراں بھیناں چوں۔
دو بھرجائیاں رہ گئیاں، تن بھرجائیاں۔
تے چاراں بھیناں دے وچوں تے اک میری بی بی رہ گئی آ۔ تے مہاراج ایہدی ہور لمبی عمر کرے تے خوش۔
میرے ہن سارے بھتیجے تے بھتیج نوں بڑے کردے وی توں ای تاں ساڈے چ ہن رہی۔
بی بی نال سارے بہت کردے، ایہہ چ کوئی شک نہیں، بی بی دا سبھاء وی نگھا آ۔ بی بی، تینوں نا، تینوں ਦੁਨੀਆ ਦਾ ਪਿਆਰ وی بڑا ملیا، بڑا لوک بڑا ای دعاواں کردے آ۔
میرا پیار وی بڑا آ۔ میں چل جانا ہن، 10 دن رہ گئے۔
میرے دل نوں ہوندا کجھ، میں کہیا چھٹی لے
جیہنے چل جانا۔
اوہ ایداں نہ کہہ، کوئی گل نہیں فیر۔
دل نہیں لگنا کسے دا وی۔
کوئی نہیں، فیر آ جانا اوہنے سال تک۔ فیر آ، ٹینشن کیوں لینی، توں قائم رہ۔ باقی نہیں۔
چھٹی میں 6 مہینیاں چ آ جانا فیر۔
بی بی، 6 مہینے چ سد لینا ایہنوں۔
اینا چر کتھے رہنا میں پتہ۔
کد تک نہیں تینوں جان دیندے، تیری مال چ۔
عمر بہت ہو گئی نا۔
او بی بی، سن لا میری گل، لوکی واقعی صحیح گل، لوکی 120، 20 سال دیاں بڈھیاں وی ہیگیاں اجے تک۔
ہو گیا، لوکی 200
نہیں جی کردا، ایہہ ٹبر چھڈ کے جی کردا جا۔
بی بی، ایدھر گل سن میری، توں میرے ویاہ تے بولیاں پاؤنیاں۔
آ لے، توں سہاگ گاؤنے آ اجے تک۔
توں ویاہ بھراوا گیرے کردا، مینوں گیرے کے دکھانا۔
تے ایتھے کرروگا ایہہ، ایتھے کرروگا۔
ڈیفینڈر لین ہوئے گی بی بی تینوں، ڈیفینڈر۔
ایتھے کراؤنا ویاہ۔
ایہہ بھانجا ساڈا، ایہہ بھانجا ساਡਾ سما۔ ایہہ ساڈے نال، ایہدا ساڈا زیادہ، ایہہ زیادہ ایتھے تاں رہندا آ، ایہدی ممی نہیں ہیگی تے ایہہ ساਡਾ ਬੜਾ ਪਿਆਰਾ ਭਾਣਜਾ ਆ۔
تہاڈے ساریاں دے۔
ਦੋ ਭਰਾ ਆ, ਇਹ ਛੋਟਾ ਘੱਟ ਆਉਂਦਾ, ਇਹ ਇੱਥੇ ਰਿਹਾ ਸਾਡੇ ਕੋਲ।
ਲਾਜੇ ਤੇਰਾ ਵਿਆਹ وی دیکھیا۔
ਆਹੋ।
ਅਜੇ ਲਾਜੇ ਦਾ ਦਿਖਾਉਣਾ ਤੈਨੂੰ ਵਿਆਹ।
ਭਰਾਵਾ ਮੀਟ ਖਾਧਾ ਹੈਗਾ।
ਅੱਛਾ।
ਹਾਂ, ਮੀਟ ਖਾਧਾ।
ਇਹਦੇ ਮੂੰਹ 'ਚ ਪਾਣੀ ਆ ਗਿਆ ਸੀ, ਗੱਲ ਹੋਰ ਕੁਛ ਨਹੀਂ। ਇਹ ਚਲਾਕ ਬੜੀ, ਇਹਨੇ ਕਹਿ ਤਾ ਵੀ ਮੈਂ
ਮੈਂ ਕੀ ਖਾਣਾ? ਉਹ ਮੇਰਾ ਭਰਾ ਬੜਾ ਇਹ ਗੱਲ ਦਾ ਪਾਬੰਦੀ ਸੀ। ਉਹ ਮੰਨਦਾ ਹੁੰਦਾ ਸੀਗਾ, ਕੀ ਇਹਨੂੰ ਕਹਿੰਦੇ ਇੱਧਰ?
ਰਾਧਾ ਸਵਾਮੀ।
ਨਹੀਂ।
ਬੀਬੀ ਫਿਰ
ਰਾਧਾ ਸੁਆਮੀ ਨੂੰ, ਰਾਧਾ ਸੁਆਮੀ ਨੂੰ।
ਬੀਬੀ ਫਿਰ ਜਿੱਦਾਂ
ਜਿੱਲੇ ਮੈਂ ਜਾਣਾ ਨਾ, ਤੇ ਕੁੜੀਆਂ ਨੂੰ ਕਹਿਣਾ, "ਭੂਆ ਤੁਹਾਡੀ ਆਈ ਆ, ਮੈਨੂੰ ਦੇਖੀ ਮੈਂ ਛੇੜਨਾ।" ਉਹਨੂੰ ਮੈਂ ਕਹਿਣਾ, "ਰਾਧਾ ਸੁਆਮੀ," ਤਾਂ ਉਹਨੇ ਮੇਰੇ ਗਲ ਪੈਣਾ ਦੇਖੀਂ।
ਆਪਣੇ ਭਰਾ
ਬੀਬੀ ਫਤਿਹ ਬੁਲਾਈ ਦੇ ਨਾ, ਉਹ ਰਾਧਾ ਰਾਧਾ ਸਵਾਮੀ ਕਰਦੇ ਆ।
ਅੱਛਾ, ਤੇਰਾ ਭਰਾ ਰਾਧਾ ਸੁਆਮੀ ਨੂੰ ਮੰਨਦਾ ਸੀ?
ਭਰਾ ਨੇ ਦੇਖਿਆ, ਨਾਲੇ ਮੂੰਹ 'ਚ ਹੱਸੀ ਜਾਣਾ ਵਿਚਾਰੇ ਨੇ, ਤੇ ਨਾਲੇ ਮਾੜਾ ਮਾੜਾ ਰਾਧਾ ਸੁਆਮੀ, ਰਾਧਾ, ਤੇ ਮੈਂ ਕਹਿਣਾ, ਮੇਰੇ ਨਾਲ ਇਹ ਲਫ਼ਜ਼ ਨਾ ਬੋਲਣਾ।
ਜਿਹੜਾ ਭਲਵਾਨੀ ਕਰਦਾ ਸੀ?
ਵਾਹਿਗੁਰੂ ਕਾ ਖਾਲਸਾ,
ਵਾਹਿਗੁਰੂ।
ਆ ਲੈ ਜੀ, ਬੀਬੀ ਦੀਆਂ ਗੱਲਾਂ ਲੱਭਣੀਆਂ ਕਿਤੇ ਜਿਹੜੀਆਂ। ਬੀਬੀ, ਰਾਧਾ ਸੁਆਮੀ ਨੂੰ ਕਿਉਂ ਮੰਨਣ ਲੱਗ ਪਿਆ ਸੀ ਭਰਾ ਤੇਰਾ?
ਪਤਾ ਨਹੀਂ, ਰੱਬ ਜਾਣੇ, ਰੱਬ ਹੀ ਜਾਣੇ ਮਹਾਰਾਜ।
ਦੱਸ।
ਰੂਹ ਹੈ ਜਿੱਧਰ ਲੱਗ ਗਈ।
ਆ ਜਿੱਥੇ ਮਨ ਕਿਸੇ ਦਾ ਲੱਗ ਗਿਆ ਗੱਲ ਤੇ।
ਰਾਧਾ ਸੁਆਮੀ ਨੂੰ ਮੰਨਦਾ ਸੀ ਉਹ। ਹੋਰ ਸਾਡੇ ਘਰ ਚੋਂ ਕੋਈ
ਤੇ ਖੁਰਾਕ ਫੇਰ, ਖੁਰਾਕ?
ਗੱਲ ਕਰ ਜਾਣਾ ਨਾ।
ਖੁਰਾਕਾਂ ਕਿਹੜੀਆਂ ਖਾਂਦਾ ਹੁੰਦਾ ਸੀ?
ਮੇਰੇ ਵੱਡੇ ਭਰਾ ਨੇ ਨਾ, ਸਾਡੀ ਅਲਮਾਰੀ ਹੁੰਦੀ ਸੀ।
ਹਾਂ।
ਤੇ ਉਹ ਬਦਾਮਾਂ ਨਾਲ ਭਰੀ ਰਹਿਣੀ ਤੇ ਘਿਓ ਦੇ ਨਾਲ ਨਿਚੜ ਨਿਚੜ ਕੇ ਸਿੱਧੀ ਹੋ ਗਈ।
ਅੱਛਾ।
ਭਰਾ ਵੱਡੇ ਨੇ ਨਾ ਇੰਨਾ ਭਲਵਾਨੀ ਉਹਦੀ ਕਰਾਈ ਹੈ, ਬਹੁਤ ਖੁਰਾਕ ਖਾਂਦਾ ਸੀ।
ਅੱਛਾ।
ਜਿਹੜਾ ਇੰਨਾ ਭਰਾ ਕੋਈ ਕਰਦਾ ਕਿਸੇ ਦਾ?
ਸਹੀ ਗੱਲ ਆ।
ਇਹਨਾਂ ਨੇ ਬਦਾਮ ਲਿਆਉਣੇ ਇਹਨਾਂ ਨੇ। ਉਹਨੇ ਕੀ ਕਰਨਾ, ਜਿਹੜੇ ਸਰਦਾਈ ਸਵੇਰ ਨੂੰ ਕਰਨਾ, ਰਾਤ ਭੇ ਛੱਡਣਾ। ਜਿਹੜੇ ਭੇ ਤੇ ਜਿਹੜੇ ਉਹਨਾਂ ਨੇ ਭੁੰਨ ਕੇ ਤੇ ਪੀਣ ਲੱਗਣਾ, ਅਸੀਂ ਕਾਵਾਂ ਵਾਂਗ ਦੇਖਦਿਆਂ ਰਹਿਣਾ। ਤੇ ਫਿਰ ਸਾਨੂੰ ਵੀ ਦੇਵੇ।
ਹਾਂ।
ਉਹਨੇ ਕੀ ਕਰਨਾ, ਜਿਹੜਾ ਉਹ ਪੁਣਿਆ ਹੋਣਾ ਨਾ, ਉਹਨੂੰ ਮੁੜ ਕੇ ਕੁੱਟ ਕੇ ਉਹ ਝਰੀਟ ਉਹ ਮੁੜ ਕੇ ਸਾਨੂੰ ਪੁਣ ਕੇ ਦੇ, ਉਹ ਸਾਨੂੰ ਪੁਣ ਕੇ ਦੇ ਦੇਣਾ।
ਉਹ ਇਹਨਾਂ ਨੂੰ ਪਿਲਾ ਦੇਣੀ।
ਹੈਂ।
ਦੇਖ ਲੈ ਗੱਲਾਂ।
ਕਹਿਣਾ, ਇਹ ਕੁੜੀਆਂ ਨਹੀਂ, ਜ਼ੋਰ ਵਾਲੀ ਚੀਜ਼ ਖਾਂਦੀ, ਕੁੜੀਆਂ ਨਹੀਂ, ਇਹ ਤਾਂ ਫਿਰ ਛੇਤੀ ਜਵਾਨ ਹੋ ਜਾਂਦੀਆਂ।
ਬੀਬੀ ਨੂੰ ਸਾਰੀ ਗੱਲ ਚੇਤੇ ਆ।
ਤਾਂ ਮੈਂ ਜਵਾਨ ਬੜੀ ਸੀ, ਜਵਾਨ ਬਸ ਸਾਰੇ ਟੱਬਰ ਨੂੰ ਜ਼ਿਆਦਾ।
ਕਿਉਂ? ਕਰ ਗੱਲ ਬੀਬੀ ਸਾਡੀ।
ਮੈਂ ਪੰਜ ਪੰਜ ਮੱਝਾਂ ਸੂਈਆਂ, ਬੜਾ ਘਿਓ ਦੁੱਧ ਖਾਧਾ ਭਰਾਵਾਂ ਦੇ ਨਾਲ।
ਇਹ ਬੀਬੀ ਸਾਡੀ ਦੀਆਂ ਗੱਲਾਂ ਆ।
ਪਹਿਲੇ ਬੀਬੀ ਡੰਗਰ ਬੜੇ ਹੁੰਦੇ ਰਹੇ। ਡੰਗਰ ਬੜੇ ਬੜੇ ਹੁੰਦੇ ਰਹੇ।
ਬੀਬੀ ਦਾ ਪਰਿਵਾਰ ਜਿਹੜਾ ਸੀਗਾ ਨਾ, ਬੜਾ ਵਧੀਆ ਸੀਗਾ, ਜ਼ਮੀਨ ਜਾਇਦਾਦ ਬੜੀ ਸੀਗੀ।
ਪੜ੍ਹੇ ਲਿਖੇ ਹੈ ਨਹੀਂ ਸੀ।
ਤੇ ਓਦਾਂ ਜੱਟ ਜ਼ਿਮੀਂਦਾਰ ਪੂਰੇ ਘੈਂਟ ਸੀਗੇ।
ਸਾਰਾ। ਵੱਡੇ ਭਰਾ ਨੇ ਮੇਰੇ ਨਾਲ ਕਹਿਣਾ, ਮੁੱਠ ਖੋਲ੍ਹ, ਮੁੱਠ ਨਹੀਂ ਖੋਲ੍ਹਦਾ, ਬੈਣੀ ਛੁਡਾ ਦੇ ਛੱਡ ਦੇ।
ਇੱਕ ਭਰਾ ਬੀਬੀ ਦਾ ਗੁੱਟ ਫੜਦਾ ਹੁੰਦਾ ਸੀਗਾ, ਕਹਿੰਦਾ ਗੁੱਟ ਫੜ ਕੇ ਛੁਡਾ ਕੇ ਦੱਸੇ ਕੋਈ।
ਵੱਡਾ ਜਿਹੜਾ ਵੱਡਾ।
ਬੀਬੀ ਦੇ ਭਰਾ ਬੜੇ ਸੌਖੇ ਆ, ਬੜੀ ਜ਼ਮੀਨ ਆ, 150-200 ਕਿੱਲੇ ਦੇ ਮਾਲਕ ਆ।
ਹਾਂ। ਕਾਕੇ, ਉਹ ਤੋਂ ਛੋਟਾ ਸੀ, ਉਹਨੇ ਭਲਵਾਨੀ ਕੀਤੀ। ਜਿਹੜਾ ਉਹਤੋਂ ਛੋਟਾ ਸੀ, ਉਹ ਛਾਲ ਮਾਰਦਾ ਸੀ, ਸਹਿ ਫੜ ਲੈਂਦਾ ਸੀ।
ਛਾਲ ਮਾਰ ਕੇ ਸਿਆਹ ਫੜ ਲੈਂਦਾ ਸੀ।
ਕਿਆ ਬਾਤ ਹੈ।
ਤੂੰ ਮੰਨਦਾ ਇਹ ਗੱਲ ਨੂੰ? ਬੀਬੀ ਦੇ ਜਿਹੜੇ ਪੇਕਿਆਂ ਦੇ ਘਰ ਆ ਨਾ, ਮੇਰੇ ਹਿਸਾਬ ਨਾਲ ਕਿੱਲੇ ਕਿੱਲੇ ਦੇ ਵਿਹੜੇ 'ਚ ਘਰ ਆ। ਹੋਰ ਤੈਨੂੰ ਮੈਂ ਕਿਤੇ ਦਿਖਾ ਕੇ ਲਿਆਉਂਗਾ।
ਕਿਹੜੇ ਨੂੰ ਖੜੀ ਹਾਂ ਉੱਥੇ,
ਤੇ ਘਰ ਬੜੇ ਖੁੱਲ੍ਹੇ ਉਹਨਾਂ ਦੇ ਘਰ ਆ ਭਰਾਵਾ, ਬਹੁਤ ਖੁੱਲ੍ਹੇ।
ਜਿਹੜਾ ਉਹ
ਪੁਰਾਣੇ ਵਿਹੜੇ ਹੁੰਦੇ ਸੀ।
ਹਾਂ, ਪੁਰਾਣੇ ਵਿਹੜੇ।
ਜਿਹੜਾ ਉਹ ਤੋਂ ਛੋਟਾ ਸੀ ਨਾ, ਭਿੰਦਰ ਦਾ ਪਾਪਾ, ਉਹ ਛਾਲ ਮਾਰਦਾ ਸੀਗਾ ਨਾ, ਤੇ ਜਿਹੜਾ ਤਰਸੇਮ ਹੈ ਹੁਣ, ਇਹ ਕਬੱਡੀ ਖੇਡਦਾ, ਫੇਰ ਇਹਦਾ ਨਾ, ਇਹਦਾ ਦਰਦ ਹੁੰਦੀ, ਆਪਰੇਸ਼ਨ ਹੋਇਆ, ਫੇਰ ਕਬੱਡੀ ਛੱਡ। ਇਹ ਕਬੱਡੀ ਐ ਛਾਲ ਮਾਰ ਕੇ ਬੰਦੇ ਨੂੰ ਫੜ ਲੈਂਦਾ ਸੀ।
ਕਿਆ ਬਾਤ ਹੈ।
ਸਾਰੇ ਏਦਾਂ ਹੀ ਕਰਦੇ।
ਕਿਆ ਬਾਤ ਹੈ। ਬੀਬੀ ਹੈ ਸਾਡੀ, ਕੌਣ ਆ ਬੀਬੀ ਹੈ?
ਮੈਨੂੰ ਨਹੀਂ ਨਾ ਪਛਾਣਿਆ ਜਾਂਦਾ।
ਅੱਛਾ।
ਰਾਜੇ ਨੂੰ ਨੀ ਪਛਾਣਿਆ।
ਲਓ ਵੀ ਬੀਬੀ ਜੀ, ਆ ਗੱਲਾਂ ਬਹੁਤ ਸੋਹਣੀਆਂ ਕੀਤੀਆਂ ਤੇ ਇੰਨੀਆਂ ਕੁ ਗੱਲਾਂ ਪ੍ਰਵਾਨ ਕਰਿਓ।
ਨਹੀਂ, ਉਹ ਭੈਣ ਭਰਾ ਦੇਖ ਲੈ, ਅੱਜ ਹੁਣ ਉਹ ਭਰਾ ਵਿਚਾਰਾ ਸਹੀ ਸਹੀ ਦੁੱਧ ਲੈ ਆਉਂਦਾ ਜਾ ਕੇ ਘਰੋਂ, ਤੇ ਹੋਰ ਨਹੀਂ ਕੋਈ।
ਬੀਬੀ, ਉਮਰ ਬੜੀ ਹੈ ਨਾ, ਫੇਰ ਉਮਰ ਦੇ ਹਿਸਾਬ ਨਾਲ ਉਮਰਾਂ ਢਲ ਆਉਂਦੀਆਂ ਬੰਦੇ ਨੂੰ।
ਬਹੁਤ ਛੋਟਾ ਉਹ।
ਆ ਤੇ ਬੀਬੀ ਸਾਡੀ ਅਜੇ ਫੇਰ ਵੀ
ਛੇ ਥਾਂ ਛੋਟਾ ਮੇਰੇ ਤੋਂ।
ਬੀਬੀ ਫੇਰ ਤੁਰ ਫਿਰ ਲੈਂਦੀ।
ਸਹੀ ਗੱਲ ਆ ਬੀਬੀ, ਇਹ ਤੂੰ ਰਿਕਾਰਡ ਕਾਇਮ ਕੀਤਾ ਆ, ਮਹਾਰਾਜ ਤੈਨੂੰ ਤੰਦਰੁਸਤ ਰੱਖੇ। ਆ ਲੈ, ਕਹਿੰਦੀ ਮੈਂ ਕਰਨ ਵਾਲੀ ਕਾਇਮ ਇਹਨੂੰ।
ਉਹਨੇ ਕੀਤਾ ਤੈਨੂੰ ਕਾਇਮ ਉਦਾਂ।
ਹੋਰ।
ਹਾਂ।
ਨੂੰਹ ਨੇ ਕਰਨਾ ਹੀ, ਹੋਰ
ਇਹ ਇੱਥੇ ਆਵਾਜ਼ ਘਟ ਜਾਂਦੀ ਇਹਦੀ, ਇੱਥੇ ਆਵਾਜ਼ ਘਟ ਜਾਂਦੀ ਬੀਬੀ ਸਾਡੀ ਦੀ।
ਨਹੀਂ, ਕਿਉਂ ਘਟਦੀ ਆ? ਨਹੀਂ, ਨਹੀਂ, ਨੂੰਹ ਨੇ ਕਰਨਾ, ਨੂੰਹਾਂ ਹੀ ਕਰਦੀਆਂ।
ਨਹੀਂ ਕਰਦੀ ਬੀਬੀ ਵਾਕਈ।
ਧੀਆਂ ਤਾਂ ਆਪਣੀਆਂ ਚੱਲ ਜਾਂਦੀਆਂ ਬਗਾਨੇ ਘਰ।
ਆਪਣੇ ਘਰ।
ਹੈਂ? ਤੇ ਫੇਰ ਜਿਹੜੀਆਂ ਨੂੰਹਾਂ ਹੋਏ ਧੀਆਂ ਹੁੰਦੀਆਂ। ਹੈਂ?
ਨਹੀਂ, ਸਾਡੇ ਪਰਿਵਾਰ ਦੇ ਵਿੱਚ ਇਹ ਹੈ ਕਿ ਬੜਾ ਆਪਣੇ ਵਿੱਚ ਪਿਆਰ ਹੈ ਇੱਕ ਦੂਜੇ ਨਾਲ। ਮਾੜੀਆਂ ਮੋਟੀਆਂ ਘਰਾਂ ਵਿੱਚ, ਇਹ ਵੀ ਨਹੀਂ ਕਿ ਮਾੜੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ, ਇਹ 'ਚ ਕੋਈ ਸ਼ੱਕ ਨਹੀਂ, ਪਰ ਪਿਆਰ ਬੜਾ ਤੇ ਤੰਦਰੁਸਤੀ ਆ, ਇੱਕ ਦੂਜੇ ਨਾਲ ਪਿਆਰ ਮੁਹੱਬਤ ਆ।
ਅਸੀਂ ਇੰਨੇ ਭੈਣ ਭਰਾ ਸੀ, ਕਦੀ ਨਹੀਂ ਸੀ ਲੜੇ, ਕਦੀ ਵੀ ਨਹੀਂ ਸੀ ਲੜੇ, ਜ਼ਿੰਦਗੀ 'ਚ ਨਹੀਂ ਸੀ ਲੜੇ ਕਦੀ।
ਪਿਆਰ ਦੀ ਗੱਲ ਆ ਬੀਬੀ।
ਅਜੇ ਮੇਰੀ ਜਿਹੜੀ ਭੈਣ ਜੰਤੋ ਹੈ ਨਾ, ਉਹਦਾ ਮਾੜਾ ਜਿਹਾ ਸੁਭਾਅ ਥੋੜ੍ਹਾ ਜਿਹਾ ਹੋਰ ਸੀਗਾ ਥੋੜ੍ਹਾ ਜਿਹਾ, ਤੇ ਮੈਂ ਕਦੀ ਨਹੀਂ ਬੋਲੀ, ਮੈਂ ਭਰਾਵਾਂ ਦੇ ਨਾਲ। ਮੇਰੀ ਮਾਂ ਨੇ ਕਹਿਣਾ, "ਤੂੰ ਇਹਨਾਂ ਨਾਲ ਲੜਾਈ ਕਰੇਂਗੀ?" ਉਹ ਮੁਸਲਮਾਨ ਜਦੋਂ ਗਏ, ਤਾਂ ਮੈਂ ਕਿਹਾ, "ਮੈਂ ਨਹੀਂ ਜਾਣਾ।" ਲਾਂਭੇ ਚੱਲ ਜਾਂਦੇ ਸੀ ਨਾ ਨਿਆਣਿਆਂ ਨੂੰ ਲੈ ਕੇ, ਤਾਂ ਮੈਂ ਨਹੀਂ ਜਾਂਦੀ। ਤਾਂ ਮੇਰੀ ਮਾਂ ਨੇ ਕਹਿਣਾ, "ਜਦੋਂ ਮੁਸਲਮਾਨ ਆਏ ਤਾਂ ਤੂੰ ਆਪਣੇ ਭਰਾਵਾਂ ਨਾਲ ਡਾਂਗਾਂ ਫੜੇਂਗੀ?" ਮੈਂ ਕਹਿਣਾ, "ਮੈਂ ਫੜਾਂਗੀ।"
ਕਿਉਂ?
ਇੰਨੀ ਹਿੰਮਤ।
ਇੰਨੀ ਹਿੰਮਤ ਸੀ ਮੇਰੀ ਬੀਬੀ ਦੀ। ਬੀਬੀ, ਬੀਬੀ, ਪਾਉਂ ਲਾਗੂ, ਪਾਉਂ ਲਾਗੂ।
ਜਾਨ ਚ ਹੀ।
ਚੱਲ ਕਰਦੇ ਆਂ ਗੱਲਬਾਤ, ਅਸੀਂ ਟਰਾਲੀ ਟਰੂਲੀ ਫਿੱਟ ਕਰ ਲਈਏ।
ਜਾਓ, ਜਾਓ, ਜਾਓ।
ਓਕੇ।
ਕੱਲ੍ਹ ਫਿਰ ਜਾਣਾ ਅਨੰਦਪੁਰ ਸਾਹਿਬ।
ਆਓ, ਜਾਓ।
Bye.
ਜਾਓ।
Love you.
Love you.
Love you too. Flying kiss ਕਰ ਦੋ।
Love you too.
Flying ਕਿਸ ਕਰ ਦੋ।
ਵਾਹਿਗੁਰੂ।